ਨਿਊਜ਼ 92 ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ। ਹਰ ਰੋਜ਼ ਦੀ ਤਰ੍ਹਾਂ ਲੈ ਕੇ ਹਾਜ਼ਰ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਥਾਣੇ 10, ਜਿਨ੍ਹਾਂ ਵਿੱਚ ਮਾਮਲੇ ਦਰਜ ਹੋਏ 10, ਨਸ਼ੇ ਦੇ 5, ਕੁੱਟਮਾਰ ਦੇ 2, ਚੋਰੀ ਦਾ 1 ਤੇ ਐਕਸੀਡੈਂਟ ਦਾ ਵੀ 1। ਇੱਕ ਮਾਮਲਾ ਜਿਹੜਾ ਚਰਚਿਤ ਹੈ, ਉਹ ਠੱਗੀ ਦਾ ਮਾਮਲਾ ਦਰਜ ਹੋਇਆ ਹੈ, ਜਿਹੜਾ ਕਿ ਸਿਵਲ ਲਾਈਨ ਥਾਣੇ ਦੇ ਵਿੱਚ ਦਰਜ ਹੋਇਆ ਹੈ। ਇਹਦੇ ਵਿੱਚ ਦੱਸਿਆ ਗਿਆ ਹੈ ਕਿ ਰਾਮ ਸਰੂਪ ਪੁੱਤਰ ਦਰਸ਼ਨ ਕੁਮਾਰ, ਵਾਸੀ ਨਵੀਂ ਬਸਤੀ ਬਠਿੰਡਾ ਨੇ ਜ਼ਮੀਨ ਦਾ ਸੌਦਾ ਰਣਜੀਤ ਸਿੰਘ ਪੁੱਤਰ ਨਛੱਤਰ ਸਿੰਘ ਤੇ ਰਾਜ ਸਿੰਘ ਪੁੱਤਰ ਵੀਰ ਸਿੰਘ ਨਾਲ ਕੀਤਾ, ਜਿਨ੍ਹਾਂ ਨੇ ਚਾਰ ਪਾਰਟਨਰਾਂ ਨੇ ਦੋਸ਼ੀ ਰਣਜੀਤ ਸਿੰਘ ਨਾਲ 8 ਕਿੱਲੇ ਜ਼ਮੀਨ ਦਾ ਬਿਆਨਾ ਕਰਕੇ 56,72,000 ਰੁਪਏ ਦਿੱਤੇ ਸੀ। ਬਾਅਦ ਵਿੱਚ ਜ਼ਮੀਨ ਤੇ ਸਟੇ ਹੋਣ ਕਰਕੇ ਉਹਦੀ ਰਜਿਸਟਰੀ ਨਹੀਂ ਹੋਈ। ਤਿੰਨ ਪਾਰਟਨਰਾਂ ਵੱਲੋਂ ਪੰਚਾਇਤੀ ਤੌਰ ਤੇ ਪੈਸੇ ਵਾਪਸ ਲੈ ਲਏ ਗਏ ਤੇ ਦੋਸ਼ੀ ਰਣਜੀਤ ਸਿੰਘ ਮੁਦਈ ਦੇ ਹਿੱਸੇ ਪੈਸੇ 14,18,000 ਰੁਪਏ ਬਣਦੇ ਸਨ, ਜਿਸ ਨੇ ਦੇਣ ਤੋਂ ਇਨਕਾਰ ਕਰ ਦਿੱਤਾ। ਰਾਜ ਸਿੰਘ ਦੇ ਬਿਆਨਾਂ ਦਾ ਗਵਾਹ ਸੀ, ਜੋ ਦੋਸ਼ੀ ਰਣਜੀਤ ਸਿੰਘ ਨਾਲ ਪਹਿਲਾਂ ਵੀ ਆਪਣੀ ਜ਼ਮੀਨ ਦੇ ਕਾਫੀ ਬਿਆਨੇ ਕੀਤੇ ਗਏ ਸਨ। ਰਾਜ ਸਿੰਘ ਨੂੰ ਪਹਿਲਾਂ ਹੀ ਇਸ ਗੱਲ ਦਾ ਪਤਾ ਸੀ, ਪਰ ਉਸਨੇ ਦੱਸਿਆ ਨਹੀਂ ਕਿਸੇ ਨੂੰ। ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਪਰ ਠੱਗੀ ਰਾਮ ਸਰੂਪ ਨਾਲ ਬਹੁਤ ਵੱਡੀ ਵੱਜੀ। ਸੋ ਮਿੱਤਰੋ, ਗੱਲ ਇਹ ਕਰਦੇ ਹਾਂ ਵੀ ਜ਼ਮੀਨਾਂ, ਜਾਇਦਾਦਾਂ, ਪੈਸਾ ਸਭ ਕੁਛ ਇੱਥੇ ਪਿਆ ਰਹਿ ਜਾਂਦਾ ਹੈ, ਕੁਛ ਵੀ ਬੰਦੇ ਦੇ ਨਾਲ ਨਹੀਂ ਜਾਂਦਾ। ਇਹ ਸਭ ਨੂੰ ਪਤਾ ਹੈ। ਇਹ ਸਭ ਪਤਾ ਹੁੰਦੇ ਹੋਏ ਵੀ ਅਸੀਂ ਰੋਜ਼ ਸੁਣਦੇ ਵੀ ਹਾਂ, ਇੱਕ ਦੂਜੇ ਨੂੰ ਦੱਸਦੇ ਵੀ ਹਾਂ, ਪਰ ਇਸ ਕੰਮ ਤੋਂ ਪਿੱਛੇ ਨਹੀਂ ਹਟਦੇ। ਪਤਾ ਨਹੀਂ ਕੀ ਕਾਰਨ ਹੈ, ਪੈਸਾ ਭਾਰੂ ਹੋ ਜਾਂਦਾ ਹੈ ਬੰਦੇ ਦੀ ਜ਼ਿੰਦਗੀ ਤੇ, ਤੇ ਉਹ ਪਿਛਲੇ ਦੱਸੇ ਵੇ ਮਾਰਗ ਜੋ ਸਾਡੇ ਬਜ਼ੁਰਗਾਂ ਦੇ ਜਾਂ ਮਹਾਂਪੁਰਸ਼ਾਂ ਦੇ, ਉਹ ਸਭ ਕੁਛ ਭੁੱਲ ਜਾਂਦੇ ਹਨ ਤੇ ਪੈਸੇ ਨੂੰ ਹੀ ਮੁੱਖ ਰੱਖ ਲੈਂਦੇ ਹਨ, ਜੋ ਕਿ ਬਹੁਤ ਮਾੜਾ ਹੈ। ਇਹਦੇ ਨਤੀਜੇ ਬਹੁਤ ਮਾੜੇ ਨਿਕਲਦੇ ਹਨ। ਅੱਗੇ ਮਾਂ ਪਿਓ ਦੀ ਕੀਤੀ, ਜਿਵੇਂ ਸਿਆਣੇ ਕਹਿੰਦੇ ਸੀ, ਫਿਰ ਅੱਗੇ ਧੀਆਂ ਪੁੱਤ ਭੁਗਤਦੇ ਨੇ। ਸੋ ਇਸ ਤਰ੍ਹਾਂ ਦੇ ਠੱਗੀ ਵਾਲੇ ਮਾਮਲੇ ਨਹੀਂ ਕਰਨੇ ਚਾਹੀਦੇ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲਾ ਇਸੇ ਤਰ੍ਹਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਦਿਓ ਆਗਿਆ। ਧੰਨਵਾਦ। ਸਤਿ ਸ੍ਰੀ ਅਕਾਲ।